ਸਵਾਗਤ ਹੈ ਦੋਸਤੋ ਤੁਹਾਡਾ Singh dairy farm tarn taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਪਿੰਡ ਦੋਸਤੋ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ tarn taran, Karandeep ਵੀਰ ਦੇ ਦੋਸਤੋ ਫਾਰਮ ਤੋਂ ਲੱਗੇ ਹਾਂ ਅੱਜ ਦੀ ਵੀਡੀਓ ਬਣਾਉਣ। ਇੱਕ ਦੋਸਤੋ ਗਾਂ ਦਿਖਾਵਾਂਗੇ ਵੀਡੀਓ ਦੇ ਵਿੱਚ ਤੁਹਾਨੂੰ। ਡਿਟੇਲ ਜਿਹੜੀ ਦੋਸਤੋ ਆਪਾਂ ਸਾਰੀ ਕਰਨਦੀਪ ਕੋਲ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਦੋਸਤੋ ਤਸੱਲੀ ਜਿਹੜੀ ਕਰਨੀ, ਨਿਰਖ ਪਰਖ ਜਿਹੜੀ ਕਰਨੀ ਦੋਸਤੋ ਤੁਸੀਂ ਆਪ ਆ ਕੇ ਕਰਨੀ ਜੀ। ਆਪਣਾ ਹੱਕ ਸਮਝ ਕੇ, ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਦੋਸਤੋ ਗਾਂ ਜਿਹੜੀ ਹੈ ਤੋਕੜ ਗੱਭਣ, ਡਿਟੇਲ ਆਪਾਂ ਸਾਰੀ ਕਰਨਦੀਪ ਕੋਲ ਪੁੱਛ ਕੇ ਸਾਂਝੀ ਕਰਾਂਗੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਜਿਹੜਾ ਆਲ ਤੇ ਸਿਲੈਕਟ ਕਰ ਦਿਓ। ਕਰੀਏ ਗੱਲਬਾਤ ਦੋਸਤੋ ਕਰਨਦੀਪ ਨਾਲ। ਹਾਂ ਬਈ ਕਰਨਦੀਪ, ਕੀ ਹਾਲ ਹੈ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ ਕੀ ਹਾਲ ਚਾਲ ਹੈ?
ਵਧੀਆ, ਹੋ ਠੀਕ ਠਾਕ?
ਹਾਂਜੀ ਹਾਂਜੀ।
ਕਿੱਦਾਂ? ਪਹਿਲਾ ਮਾਲ ਵੇਖ ਵੇਖ ਗਿਆ ਪਹਿਲਾ ਮਾਲ?
ਚੱਲੀ ਜਾਂਦਾ, ਬਾਬੇ ਨਾਨਕ ਦੀ ਮਿਹਰ ਹੈ। ਪਹਿਲਾਂ ਮੈਂ ਵੇਖਿਆ, ਹੁਣ ਤੁਹਾਡੇ ਅੱਗੇ ਆਇਆ।
ਅੱਛਾ, ਤੇ ਜਿਹੜੀ ਅੱਜ ਆਪਾਂ ਗਾਂ ਲਿਆਂਦੀ ਹੈ ਖਰੀਦ ਕੇ, ਡਿਟੇਲ ਆਪਾਂ ਦੱਸਾਂਗੇ, ਪਹਿਲਾਂ ਆਪਣਾ ਐਡਰੈਸ ਬੋਲ ਦਈਏ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਪਿੰਡ ਮੇਰਾ ਲੌਕਾ ਵਾ, ਤਹਿਸੀਲ ਪੱਟੀ ਆ, ਜ਼ਿਲ੍ਹਾ tarn taran.
ਹਾਂ, ਹਾਂ, ਠੀਕ ਹੈ। ਫੋਨ ਨੰਬਰ?
ਫੋਨ ਨੰਬਰ ਮੇਰਾ 9857 43577।
ਹਾਂ, ਠੀਕ ਹੈ।
ਹਾਂਜੀ।
ਤੇ ਇਹਦੀ ਗਾਂ ਦੀ ਡਿਟੇਲ ਜਿਹੜੀ ਆਪਾਂ ਦੱਸੀਏ, ਕੀ ਡਿਟੇਲ ਹੈ, ਕਿੰਨਵਾਂ ਸੂਆ ਸੂਣੀ ਹੈ?
ਇਹ ਵੀਰੇ ਦੂਜਾ ਸੂਆ ਸੂਣੀ।
ਅੱਛਾ,
ਹਾਂਜੀ, 5.5 ਮਹੀਨੇ ਦੇ ਗੱਭਣ ਹੈ।
5.5 ਮਹੀਨੇ ਗੱਭਣ, ਚੈੱਕ ਪਾਸ ਹੈ।
ਹਾਂਜੀ ਹਾਂਜੀ, ਚੈੱਕ ਪਾਸ।
ਠੀਕ ਹੈ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਤਿਆਰ ਹੈ ਮੌਕੇ ਤੇ?
ਹੁਣ ਇਸ ਵੇਲੇ ਵੀਰੇ 14 ਲੀਟਰ ਦੁੱਧ ਤਿਆਰ ਹੈ।
ਸੱਜਰ ਨੇ ਕਿੰਨਾ ਕੁ ਚੋਇਆ?
ਸੱਜਣ ਨੇ ਚਵਾਇਆ ਸੀ 22 ਲੀਟਰ।
22 ਲੀਟਰ ਦੁੱਧ ਚੋਇਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਚੋਣ ਚਾਣ ਦੇ ਵਿੱਚ ਵੀਰ ਕਿੱਦਾਂ?
ਵਧੀਆ, ਇੱਕ ਨੰਬਰ ਦੀ ਚੋਣ ਚਵਾਈ ਹੈ ਤੇਰੇ ਕੋਲ ਹੁਣ।
ਠੀਕ ਹੈ ਜੀ। ਦੋਸਤੋ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਹੈ ਦੁਪਹਿਰ ਦਾ ਕੋਈ 12 ਕੁ ਵਜੇ ਦਾ ਟਾਈਮ ਹੈ ਤੇ ਸ਼ਾਮਾਂ ਤੱਕ ਜਿਹੜਾ ਦੋਸਤੋ ਆਰਡਰ ਹੈ ਸੱਜਰ ਗਾਵਾਂ ਨੂੰ ਵੱਧ ਤਿਆਰ ਕਰ ਲੈਂਦੀ, ਤੋੜ ਕੇ ਤੁਹਾਨੂੰ ਦਿਖਾਉਣੇ। 5.5 ਮਹੀਨੇ ਦੀ ਗੱਭਣ, ਚੈੱਕ ਪਾਸ ਹੈ ਦੋਸਤੋ। ਕੋਈ ਵੀਰ ਆਵੇ ਆਪਣੀ ਤਸੱਲੀ ਇੱਕ ਟਾਈਮ ਦੋ ਟਾਈਮ ਕਰ ਸਕਦਾ। ਇਹਨੂੰ ਤੋੜ ਦਿਓ। ਆਹ ਲਓ ਦੋਸਤੋ, ਗਾਂ ਦਾ ਕੱਦ ਕਾਠ ਕਰੋ ਚੈੱਕ। ਆਰਡਰ ਕੁਆਲਿਟੀ ਜਿਹੜੀ ਗਾਂ ਨੇ ਸੋਹਣੀ ਤਿਆਰ ਕੀਤੀ ਦੋਸਤੋ। ਬੱਚਾ ਇਹਨੇ ਵੱਛੀ ਦਿੱਤੀ ਤੇ ਵੱਛੀ ਵੀਰ ਕਹਿੰਦਾ ਵੀ ਉਹਨਾਂ ਮਾਲਕਾਂ ਨੇ ਦਿੱਤੀ ਨਹੀਂ, ਰੱਖ ਲਈ ਚੰਗੇ ਸੀਮਨ ਦੀ। ਤੋਰ ਦੇ ਥੋੜੀ ਅੱਗੇ ਮੋੜ ਲਾ।
ਮੁੱਲ ਪੁੱਛਦੇ ਆ ਵੀਰ ਤੋਂ ਕੀ ਮੁੱਲ ਕਰਦਾ ਕਰਨਦੀਪ ਦਾ ਗਾਂ। ਕਰਨਦੀਪ ਇਹਦਾ ਮੁੱਲ?
ਇਹਦਾ ਵੀਰੇ ਮੁੱਲ ਭਾਵੇਂ 55,000 ਕਰੀ ਜਾਈਏ, 50,000 ਦਾ ਨਾ ਕਰ ਦੇਂਗੇ।
50,000 ਦਾ।
ਹਾਂਜੀ।
ਠੀਕ ਹੈ ਜੀ। 55,000 ਰੁਪਈਆ ਡਿਮਾਂਡ ਹੈ ਦੋਸਤੋ ਤੇ 50,000 ਰੁਪਏ ਦੇ ਵਿੱਚ ਹਾਂ ਨਾ ਵੀਰ ਕਹਿੰਦਾ ਹੋਊਗੀ ਮੌਕੇ ਤੇ। ਬਾਕੀ ਦੋਸਤੋ 14 ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਜੇ, ਦੂਜਾ ਸੂਏ ਤੇ ਗੱਭਣ ਆ, 5.5 ਮਹੀਨੇ ਦੀ ਗੱਭਣ, ਚੈੱਕ ਪਾਸ ਆ। ਸੱਜਰ ਨੇ ਦੁੱਧ ਦੋਸਤੋ ਵੀਰ ਕਹਿੰਦਾ ਵੀ 22 ਲੀਟਰ ਨੇ ਦੁੱਧ ਚਵਾਇਆ ਵਾ। ਚੰਗੀ ਦੋਸਤੋ ਬਰੀਡ ਆ ਸੋਹਣੀ। ਥਣਾ ਥਣਾ ਦੋਸਤੋ ਕੁਆਲਿਟੀ ਬੈਕ ਸਾਈਡ ਤੋਂ ਚੈੱਕ ਕਰ ਲਿਓ ਕਿ ਤੁਹਾਨੂੰ ਬਹਿਣੀ ਵਾਲੇ ਪਾਸੇ ਥਣ ਵਿਖਾ ਦੇਣਾ ਕਰੀ। ਥਣ ਦੋਸਤੋ ਹੱਥੀਂ ਚਵਾਈ ਜਿਹੜਾ ਬਹੁਤ ਵਧੀਆ ਵਾ। ਬਾਕੀ ਦੋਸਤੋ ਗਾਂ ਦਾ ਕੱਦ ਕਾਠ ਤੁਸੀਂ ਆਪ ਆ ਕਰ ਸਕਦੇ ਚੈੱਕ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।